ਇੱਕ ਪਾਸੇ ਤਾਂ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਉਸਨੇ ਲੋਕਾਂ ਦੀ ਖੱਜਲ ਖੁਆਰੀ ਸਰਕਾਰੀ ਦਫ਼ਤਰਾਂ ਦੇ ਵਿੱਚ ਘਟਾਈ ਹੈ, ਕਿਉਂਕਿ ਹਰੇਕ ਕੰਮ ਆਨਲਾਈਨ ਕਰ ਦਿੱਤਾ ਹੈ। ਪਰ ਆਨਲਾਈਨ ਕਰਨ ਦੇ ਬਾਵਜੂਦ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਲੋਕ ਧੱਕੇ ਖਾ ਰਹੇ ਨੇ। ਤਾਜ਼ੀਆਂ ਤਸਵੀਰਾਂ Ludhiana ਦੇ ਟਰਾਂਸਪੋਰਟ ਨਗਰ ਦੀ ਰਜਿਸਟਰਾਰ ਦਫ਼ਤਰ ਤੋਂ ਸਾਹਮਣੇ ਆਈਆਂ। ਸਭ ਤੋਂ ਵੱਧ ਲੋਕ ਪਰੇਸ਼ਾਨ ਰਜਿਸਟਰੀ ਕਰਵਾਉਣ ਦੇ ਵਿੱਚ ਹੁੰਦੇ ਨੇ ਤੇ ਸਰਕਾਰ ਨੇ ਕੁਝ ਸਮੇਂ ਪਹਿਲਾਂ ਇੱਕ ਸਕੀਮ ਲਿਆਂਦੀ ਸੀ, ਜਿਸ ਦੇ ਵਿੱਚ ਸਰਕਾਰ ਨੇ ਕਿਹਾ ਸੀ ਕਿ ਹੁਣ ਰਜਿਸਟਰੀਆਂ ਵੀ ਆਨਲਾਈਨ ਅਪਾਇੰਟਮੈਂਟ ਲੈ ਕੇ ਹੋਣਗੀਆਂ, ਜਿਸ ਦੇ ਨਾਲ ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਨਹੀਂ ਹੋਏਗੀ। ਪਰ ਸਵੇਰ ਤੋਂ ਹੀ Ludhiana ਦੇ ਟਰਾਂਸਪੋਰਟ ਨਗਰ ਦੇ ਰਜਿਸਟਰਾਰ ਦਫ਼ਤਰ ਦੇ ਵਿੱਚ ਲੋਕ ਪਰੇਸ਼ਾਨ ਹੋ ਰਹੇ ਨੇ। ਪੰਜਾਹ ਤੋਂ ਸੱਠ ਲੋਕ ਉੱਥੇ ਆਪਣੀਆਂ ਰਜਿਸਟਰੀਆਂ ਕਰਾਉਣ ਤੋਂ ਵਾਂਝੇ ਨੇ, ਕਿਉਂਕਿ ਸਰਕਾਰੀ ਕੁਰਸੀ ਤੇ ਰਜਿਸਟਰਾਰ ਹੀ ਮੌਜੂਦ ਨਹੀਂ ਹੈ ਜਿਸ ਨੇ ਰਜਿਸਟਰੀਆਂ ਕਰਨੀਆਂ ਹੁੰਦੀਆਂ, ਜਿਸ ਕਰਕੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ ਅਤੇ ਸਰਕਾਰ ਨੂੰ ਵੀ ਕੋਸਦੇ ਨਜ਼ਰ ਆ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਪਹਿਲਾਂ ਤੋਂ ਅਪਾਇੰਟਮੈਂਟ ਲੈ ਕੇ ਇੱਥੇ ਆਏ ਸੀ, ਪਰ ਰਜਿਸਟਰੀ ਕਰਨ ਵਾਲੇ ਰਜਿਸਟਰਾਰ ਹੀ ਆਪਣੀ ਕੁਰਸੀ ਤੇ ਮੌਜੂਦ ਨਹੀਂ। ਉੱਥੇ ਮੌਜੂਦ ਲੋਕਾਂ ਨੇ ਸਾਡੇ ਅਦਾਰੇ ਨੂੰ ਕੁਝ ਵੀਡੀਓਜ਼ ਵੀ ਬਣਾ ਕੇ ਭੇਜੀਆਂ ਨੇ, ਜਿਸ ਦੇ ਵਿੱਚ ਲੋਕਾਂ ਲੋਕ ਆਪਣਾ ਦਰਦ ਵੀ ਸੁਣਾ ਰਹੇ ਨੇ ਅਤੇ ਨਾਲ ਹੀ ਰਜਿਸਟਰਾਰ ਦੀ ਖਾਲੀ ਕੁਰਸੀ ਦੀ ਵੀ ਤਸਵੀਰ ਭੇਜੀ ਹੈ, ਜਿਸ ਦੇ ਵਿੱਚ ਲੋਕ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਰਜਿਸਟਰੀ ਕਰਨ ਵਾਲਾ ਕੋਈ ਵੀ ਰਜਿਸਟਰਾਰ ਮੌਕੇ ਤੇ ਮੌਜੂਦ ਨਹੀਂ ਹੈ ਅਤੇ ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਹੈ। ਤੁਸੀਂ ਵੀ ਦੇਖੋ ਤਸਵੀਰਾਂ। ਬਿਊਰੋ।
ਜੀ, ਮੇਰਾ ਨਾਮ ਸਚਿਨ ਬਾਗਲਾ। ਅਸੀਂ ਸਵੇਰੇ ਸਾਢੇ ਦਸ ਵਜੇ ਦੇ ਤਹਿਸੀਲ 'ਚ ਬੈਠੇ ਆ, ਨਾ ਤਹਿਸੀਲਦਾਰ ਦਾ ਪਤਾ, ਅਪਾਇੰਟਮੈਂਟਾਂ ਦੇਈ ਜਾਂਦੇ ਆ, ਮੁੜ ਕੇ ਆਪ ਚਾਰ ਚਾਰ ਪੰਜ ਪੰਜ ਘੰਟੇ ਆਉਂਦੇ ਨਹੀਂ, ਫਿਰ ਕਹਿੰਦੇ ਆ ਅਪਾਇੰਟਮੈਂਟਾਂ ਸਿਸਟਮ 'ਚ ਕੈਂਸਲ ਹੋ ਗਈਆਂ। ਲੋਕੀ ਖੱਜਲ ਹੋ ਰਹੇ ਆ, ਕੋਈ ਚੰਡੀਗੜ੍ਹ ਤੋਂ, ਕੋਈ ਜਲੰਧਰ ਤੋਂ, ਕੋਈ ਅੰਮ੍ਰਿਤਸਰ ਤੋਂ ਆਇਆ, ਕੋਈ ਕੰਮ ਨਹੀਂ ਹੋ ਰਿਹਾ। ਆਪ ਦਾ ਬੁਰਾ ਹਾਲ ਹੈ ਇੱਥੇ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਆਮ ਆਦਮੀ ਸਰਕਾਰ ਨੇ ਸਾਰਾ ਸਿਸਟਮ ਫੇਲ ਕਰ ਰੱਖਿਆ।
ਸਾਡੀ ਦਿੱਕਤ ਸਾਡੀ ਪਾਉਣ ਵਾਲੀ ਪਿਛਲੇ ਸਾਲ ਵੀ ਸੀਗੀ ਤੇ ਤਿੰਨ ਦਿਨ ਅਸੀਂ ਲਗਾਤਾਰ ਮੁੜਦੇ ਰਹੇ ਹਾਂ।
ਹੁਣ ਵੀ ਇਹੀ ਹਾਲ ਹੈ।
ਹੁਣ ਵੀ ਆਉਂਦੇ ਆ। ਅੱਜ ਵੀ ਸਵੇਰ ਦੇ ਸਾਢੇ ਨੌ ਵਜੇ ਬੈਠੇ ਆ। ਪਹਿਲਾਂ ਕਹਿੰਦੇ ਸਾਢੇ ਨੌ ਵਜੇ ਦੀ ਅਪਾਇੰਟਮੈਂਟ ਆ, ਫਿਰ ਬਾਰਾਂ ਵਜੇ ਦੀ ਅਪਾਇੰਟਮੈਂਟ ਆ, ਅਜੇ ਤੱਕ ਪਹੁੰਚੇ ਨਹੀਂ ਹੈਗੇ।
ਹਾਂ, ਮਤਲਬ ਇੱਕ ਵੱਜ ਗਿਆ, ਹਲੇ ਤਾਂ ਕੋਈ ਵੀ ਨਹੀਂ ਆਇਆ।
ਇਹ ਦੇਖ ਲਓ ਵੀ ਹਾਂਜੀ, ਕੋਈ ਵੀ ਨਹੀਂ ਆਇਆ। ਨਹੀਂ, ਮੈਂ ਤਾਂ ਆਪ ਸੋਚਦਾ ਮੈਂ ਕੋਈ ਹੋਵੇ ਚੈਨਲ ਵਾਲਾ ਬੰਦਾ ਕਰੇ ਸਾਰੇ ਜਿੱਦਾਂ
ਭੇਜ ਦੇ ਇਹਨਾਂ ਨੂੰ ਕਿਤੇ। ਪਰੇਸ਼ਾਨ ਹੋਏ ਪਏ ਆ, ਇੰਨੇ ਚਿਰ ਦੇ ਹੈਗੇ ਆ, ਸਵੇਰ ਦੇ ਇੰਟਰਵਿਊ ਦੇ ਰਹੇ ਆ,
ਇੱਥੇ ਹੀ ਬੰਦਾ ਵੀਡੀਓ ਬਣਾਊਗਾ। ਇਹ ਕੀ ਲਿਖਿਆ ਕੀ ਇਹਨਾਂ ਨੇ ਦੇਖੋ, ਦੇਰੀ ਨਾ ਰਿਸ਼ਵਤਖੋਰੀ। ਜੇ ਕੰਮ ਹੋਊਗਾ ਰਿਸ਼ਵਤ ਆਪੇ ਨਹੀਂ ਹੋਣੀ, ਕੰਮ ਹੁੰਦਾ ਨਹੀਂ ਹੈਗਾ।
ਕੰਮ ਤਾਂ ਹੁੰਦਾ ਨਹੀਂ ਨਾ। ਪਹਿਲੀ ਗੱਲ ਸਵੇਰ ਦੇ ਦਸ ਵਜੇ ਦੇ ਬੈਠੇ ਬੰਦੇ ਇੱਥੇ।
ਬੁਰਾ ਹਾਲ ਕੀਤਾ ਪਿਆ ਲੋਕਾਂ ਦਾ ਇਹਨਾਂ ਨੇ।